ਕੀ ਤੁਸੀਂ ਜਾਣਦੇ ਹੋ ਕਿ ਮੱਝ ਦੇ ਦੰਦਾਂ ਨੂੰ ਦੇਖ ਕੇ ਉਸ ਦੀ ਉਮਰ ਕਿਵੇਂ ਪਤਾ ਕੀਤੀ ਜਾਂਦੀ ਹੈ? ਜੇ ਤੁਸੀਂ ਨਹੀਂ ਜਾਣਦੇ ਤਾਂ ਆਓ ਇਸ ਵੀਡੀਓ ਨੂੰ ਪੂਰਾ ਦੇਖਿਓ ਐਂਡ ਤੱਕ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮੱਝ ਦੇ ਦੰਦਾਂ ਨੂੰ ਦੇਖ ਕੇ ਉਸ ਦੀ ਉਮਰ ਕਿਵੇਂ ਪਤਾ ਕੀਤੀ ਜਾਂਦੀ ਹੈ। ਬਾਹਰੋਂ ਤਾਂ ਹਰ ਪਸ਼ੂ ਇੱਕੋ ਤਰ੍ਹਾਂ ਦਾ ਹੀ ਦਿਖਦਾ ਹੁੰਦਾ ਹੈ, ਪਰ ਦੰਦਾਂ ਵਿੱਚ ਉਸ ਦੀ ਸਾਰੀ ਉਮਰ ਦੀ ਕਹਾਣੀ ਲਿਖੀ ਹੁੰਦੀ ਹੈ। 2 ਸਾਲ ਦੀ ਉਮਰ ਤੱਕ ਮੱਝ ਤੇ ਗਾਂ ਦੇ ਸਾਰੇ ਦੰਦ ਦੁੱਧ ਵਾਲੇ ਹੁੰਦੇ ਹਨ। ਇਹ ਛੋਟੇ ਤੇ ਚਿੱਟੇ ਤੇ ਕਾਫੀ ਪਤਲੇ ਹੁੰਦੇ ਹਨ। ਬਿਲਕੁਲ ਬੱਚੇ ਦੇ ਛੋਟੇ ਦੰਦਾਂ ਵਰਗੇ ਹੁੰਦੇ ਹਨ। 2 ਤੋਂ 3 ਸਾਲ ਦੀ ਉਮਰ ਵਿੱਚ ਮੱਝ ਦੇ ਸੈਂਟਰ ਵਾਲੇ ਦੋ ਦੰਦ ਟੁੱਟਣ ਤੋਂ ਬਾਅਦ ਉਹਨਾਂ ਦੀ ਜਗ੍ਹਾ ਦੋ ਪਰਮਾਨੈਂਟ ਪੱਕੇ ਦੰਦ ਆਉਂਦੇ ਹਨ। ਇਹ ਵੱਡੇ ਅਤੇ ਮਜ਼ਬੂਤ ਦਿਖਦੇ ਹਨ। ਇਸ ਦਾ ਮਤਲਬ ਹੈ ਕਿ ਜਾਨਵਰ ਜਵਾਨੀ ਵਿੱਚ ਦਾਖਲ ਹੋ ਚੁੱਕਾ ਹੈ। 3 ਤੋਂ 4 ਸਾਲ ਬਾਅਦ ਦੋ ਹੋਰ ਪੱਕੇ ਦੰਦ ਆ ਜਾਂਦੇ ਹਨ। ਇਹ ਜਿਹੜੇ ਕਿ ਪਹਿਲਾਂ ਦੋ ਸੈਂਟਰ ਵਾਲੇ ਦੰਦ ਆਏ ਹੁੰਦੇ ਹਨ, ਉਹਨਾਂ ਦੇ ਖੱਬੇ ਸੱਜੇ ਦੰਦ ਆ ਜਾਂਦਾ ਹੈ। ਹੁਣ ਮੱਝ ਕੋਲ ਚਾਰ ਪਰਮਾਨੈਂਟ ਦੰਦ ਹੋ ਜਾਂਦੇ ਹਨ। ਇਸ ਦੰਦਾਂ ਦਾ ਮਤਲਬ ਹੈ ਕਿ ਮੱਝ ਦੀ ਉਮਰ 3 ਤੋਂ 4 ਸਾਲ ਹੋ ਚੁੱਕੀ ਹੈ ਤੇ ਮੱਝ ਦੁੱਧ ਦੇਣ ਲਈ ਤਿਆਰ ਹੈ। 4 ਤੋਂ 6 ਸਾਲ ਦੀ ਉਮਰ ਤੱਕ ਮੱਝ ਕੋਲ ਸਾਰੇ ਪਰਮਾਨੈਂਟ ਦੰਦ ਆ ਜਾਂਦੇ ਹਨ। ਇਹ ਚਿੱਟੇ ਤੇ ਸਿੱਧੇ ਤੇ ਚਮਕਦਾਰ ਦੰਦ ਹੁੰਦੇ ਹਨ। ਇਹ ਉਮਰ ਦੁੱਧ ਦੇਣ ਲਈ ਸਭ ਤੋਂ ਪਰਫੈਕਟ ਉਮਰ ਹੁੰਦੀ ਹੈ। 6 ਤੋਂ 7 ਸਾਲ ਦੀ ਉਮਰ ਵਿੱਚ ਸਾਹਮਣੇ ਵਾਲੇ ਦੰਦ ਘਿਸਣੇ ਸ਼ੁਰੂ ਹੋ ਜਾਂਦੇ ਹਨ ਤੇ ਦੰਦਾਂ ਦੇ ਵਿਚਕਾਰ ਵਾਲਾ ਹਿੱਸਾ ਗੁਲਾਈ ਵਿੱਚ ਆਉਣ ਲੱਗ ਜਾਂਦਾ ਹੈ ਤੇ ਇਸ ਤੋਂ ਬਾਅਦ ਦੰਦਾਂ ਦਾ ਰੰਗ ਚਿੱਟੇ ਤੋਂ ਹੌਲੀ-ਹੌਲੀ ਪੀਲਾ ਹੋਣ ਲੱਗ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਮੱਝ ਜਾਂ ਗਾਂ ਬੁਢਾਪੇ ਦੀ ਵੱਲ ਨੂੰ ਚੱਲ ਪਈ ਹੈ। 8 ਤੋਂ 10 ਸਾਲ ਦੀ ਉਮਰ ਤੱਕ ਦੰਦ ਘਿਸਣ ਲੱਗ ਜਾਂਦੇ ਹਨ ਤੇ ਪੀਲੇ ਦਿਖਣ ਲੱਗ ਜਾਂਦੇ ਹਨ ਤੇ ਕਈ ਵਾਰ ਇਹ ਦੰਦ ਟੇਢੇ ਤੇ ਛੋਟੇ ਵੀ ਹੋ ਜਾਂਦੇ ਹਨ। ਤੇ ਇਹ ਵੇਖ ਕੇ ਪਤਾ ਲੱਗਦਾ ਹੈ ਕਿ ਪਸ਼ੂ ਬੁੱਢਾ ਹੋ ਗਿਆ ਹੈ ਤੇ ਉਸ ਦੀ ਦੁੱਧ ਦੇਣ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਇਸ ਤਰ੍ਹਾਂ ਤੁਸੀਂ 2 ਤੋਂ 10 ਸਾਲ ਤੱਕ ਮੱਝ ਜਾਂ ਗਾਂ ਦੇ ਦੰਦ ਦੇਖ ਕੇ ਉਮਰ ਦਾ ਅੰਦਾਜ਼ਾ ਲਗਾ ਸਕਦੇ ਹੈ। ਤੇ ਇਹ ਧਿਆਨ ਰੱਖਿਓ, ਜਦੋਂ ਵੀ ਤੁਸੀਂ ਅਗਲੀ ਵਾਰ ਨੂੰ ਮੱਝ ਜਾਂ ਗਾਂ ਖਰੀਦਣੀ ਹੈ, ਤੁਸੀਂ ਉਸ ਦੀ ਦੰਦ ਦੇਖ ਕੇ ਉਸ ਦੀ ਉਮਰ ਅਤੇ ਸਿਹਤ ਦਾ ਅੰਦਾਜ਼ਾ ਲਗਾ ਸਕਦੇ ਹੋ।